ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਮੈਂ Navdeep Brar ਸਿੱਖਿਆ ਪ੍ਰੋਵਾਈਡਰ ਜਥੇਬੰਦੀ ਤੋਂ। ਸਾਥੀਓ, ਕਾਫੀ ਫੋਨ ਆ ਰਹੇ ਸੀ ਆ ਬਦਲੀਆਂ ਦੇ ਸੰਬੰਧ ਵਿੱਚ ਵੀ ਪੋਰਟਲ ਲਿੰਕ ਖੁੱਲ੍ਹ ਨਹੀਂ ਰਿਹਾ, ਪੋਰਟਲ 'ਤੇ ਕੰਮ ਨਹੀਂ ਹੋ ਰਿਹਾ ਗਾ, ਬਦਲੀ ਭਰੀ ਨਹੀਂ ਜਾ ਰਹੀ। ਉਹਦੇ ਸੰਬੰਧ ਵਿੱਚ ਤੁਹਾਨੂੰ ਦੱਸ ਦਈਏ ਵੀ ਅੱਜ ਜਿਹੜੇ ਲੈਵਲ 'ਤੇ ਇਹ ਗੱਲ ਹੋਣੀ ਚਾਹੀਦੀ ਸੀ ਚੰਡੀਗੜ੍ਹ ਦਫ਼ਤਰ, ਉਹ ਅਸੀਂ ਕਰੀ ਆ। ਪ੍ਰਧਾਨ ਜੀ ਨੇ ਲਗਾਤਾਰ ਕੋਸ਼ਿਸ਼ ਆ ਵੀ ਇਹ ਛੇਤੀ ਲਿੰਕ ਆ ਜਿਹੜਾ ਓਪਨ ਹੋ ਜੇ। ਇਹਦੇ ਸੰਬੰਧ ਦੇ ਵਿੱਚ ਸਾਡੀ ਅੱਜ ਗੱਲਬਾਤ ਹੋਈ ਦਫ਼ਤਰ ਤੇ ਉਦੋਂ ਪਤਾ ਲੱਗ ਗਿਆ ਸੀ ਵੀ ਇਹ ਇਹ ਜਿਹੜੇ ਆਦੇਸ਼ ਜਾਰੀ ਕੀਤੇ ਗਏ, ਸੋਧ ਕੀਤੀ ਗਈ ਆ, ਇਹ ਪੋਰਟਲ 'ਤੇ ਹਜੇ ਇਹਦੇ 'ਤੇ ਵਰਕਿੰਗ ਹੋਣ ਵਾਲੀ ਰਹਿੰਦੀ ਸੀਗੀ, ਜਿਹਦੇ ਕਾਰਨ ਉਹ ਗੈ ਜਿਹੜੇ ਤਿੰਨ ਸਾਲ ਪੂਰੇ ਕਰਦੇ ਜਾਂ ਦੋ ਸਾਲ ਪੂਰੇ ਕਰਦੇ ਸੀ, ਉਹੀ ਚੱਕ ਰਹੇ ਸੀ, ਉਹਨਾਂ ਦੇ ਖੁੱਲ੍ਹ ਰਹੇ ਸੀ, ਦੂਜਿਆਂ ਦੇ ਨਹੀਂ ਸੀ ਖੁੱਲ੍ਹ ਰਹੇ। ਇਸ ਲਈ ਉਹ ਇਹ 'ਤੇ ਕੰਮ ਕਰ ਰਹੇ ਆ ਅਤੇ ਉਮੀਦ ਆ ਵੀ ਇੱਕ ਦੋ ਦਿਨਾਂ 'ਚ ਕੀ ਅੱਜ ਹੀ, ਸ਼ਾਇਦ ਅੱਜ ਜਾਂ ਕੱਲ੍ਹ ਤੱਕ ਇਹ ਵਰਕਿੰਗ ਹੋ ਜਾਊਗਾ। ਸਾਰਿਆਂ ਦੀ ਬਦਲੀ ਭਰੀ ਜਾਊਗੀ ਜੀ, ਜਿਹੜੇ ਬਦਲੀ ਕਰਾਉਣਾ ਚਾਹੁੰਦੇ ਆ ਸਾਰਿਆਂ ਦੀ, ਐਸੋਸੀਏਟ ਟੀਚਰ ਜਾਂ ਪ੍ਰੀ ਐਸੋਸੀਏਟ ਟੀਚਰ ਜਿਹੜੇ, ਸਾਰਿਆਂ ਦੀ ਬਦਲੀਆਂ ਭਰੀਆਂ ਜਾਣਗੀਆਂ ਅਤੇ ਘਬਰਾਉਣ ਦੀ ਲੋੜ ਨਹੀਂ ਗੀ। ਇਸ ਲਈ ਕਾਫੀ ਫੋਨ ਆਉਂਦੇ ਪਏ ਸੀ ਸਾਥੀਓ। ਅਸੀਂ ਡੀ ਪੀ ਆਈ ਮੈਡਮ ਤੱਕ ਇਹ ਮੈਸੇਜ ਲਾ ਤਾ ਗਾ ਅਤੇ ਉਹਨਾਂ ਨੇ ਵੀ ਅੱਗੇ ਜਿਹਨੂੰ ਆਦੇਸ਼ ਦੇਣੇ ਸੀ ਇਹਦੀ ਸੋਧ ਕਰਾਉਣ ਵਾਸਤੇ ਪੋਰਟਲ 'ਚ, ਉਹ 'ਤੇ ਵੀ ਕੰਮ ਚੱਲ ਰਿਹਾ ਹੈਗਾ। ਇਸ ਲਈ ਘਬਰਾਉਣ ਦੀ ਲੋੜ ਨਹੀਂ ਗੀ। ਜਿਨ੍ਹਾਂ ਨੂੰ ਬਦਲੀ ਕਾਫੀ ਸਮੇਂ ਤੋਂ ਉਡੀਕ ਸੀ ਬਦਲੀਆਂ ਦੀ, ਉਹ ਬਦਲੀ ਆਪਦੀ ਭਰ ਸਕਣਗੇ ਅਤੇ ਕਰਵਾ ਸਕਣਗੇ। ਇਸ ਲਈ ਸਾਥੀਓ, ਤੁਹਾਡੀ ਜਥੇਬੰਦੀ ਦਿਨ ਰਾਤ ਇਸ 'ਤੇ ਕੰਮ ਕਰ ਰਹੀ ਹੈ, ਜਿਹੜੀਆਂ ਸਮੱਸਿਆ ਆਉਂਦੀਆਂ ਉਹਦਾ ਹੱਲ ਕਰਾਉਣ ਲਈ। ਵਿਸ਼ਵਾਸ ਬਣਾ ਕੇ ਰੱਖੋ, ਅਸੀਂ ਤੁਹਾਡਾ ਕੰਮ ਪਹਿਲ ਦੇ ਆਧਾਰ 'ਤੇ ਕਰਾ ਰਹੇ ਹਾਂ। ਜਿੱਥੇ ਜਿੱਥੇ ਵੀ ਸਮੱਸਿਆ ਆਉਂਦੀ ਹੈ ਜਿਹੜੇ ਕੰਮ ਦੀ, ਉਹਦੀ ਪਹੁੰਚ ਕਰਕੇ ਉਹਨੂੰ ਕਰਵਾਈਦਾ ਗਾ। ਇਹ ਬਦਲੀ ਦੀ ਬਹੁਤ ਵੱਡੀ ਸੀ, ਪਿਛਲੇ ਸਮੇਂ 'ਚ ਮੀਟਿੰਗ ਕਰਕੇ ਮੰਤਰੀ ਸਾਹਿਬ ਨਾਲ ਇਹ ਅਸੀਂ ਲਾਗੂ ਕਰਾਈਆਂ ਗਈਆਂ ਸਾਰਿਆਂ 'ਤੇ, ਅਤੇ ਪਿਛਲਾ ਜਿਹੜਾ ਅਕਾਊਂਟ ਕਰਾ ਕੇ ਇਹ ਲਾਗੂ ਕਰਾਈਆਂ ਗਈਆਂ ਸਮਾਂ। ਇਸ ਲਈ ਇਹ ਸਾਰਿਆਂ ਦੀਆਂ ਬਦਲੀਆਂ ਹੋਣਗੀਆਂ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਭਰ ਸਕੋਗੇ ਜਲਦੀ। ਅੱਜ ਪਲਕ ਦੇ ਵਿੱਚ ਹੀ ਇਹ ਪੋਰਟਲ ਵਰਕਿੰਗ 'ਚ ਹੋ ਜਾਊਗਾ। ਧੰਨਵਾਦ ਸਾਥੀਓ।